ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਪਹਿਲੀ ਵਾਰ ਕਿ ਸਰਕਾਰ ਨੇ ਮਜ਼ਦੂਰ ਵਰਗ ਲਈ ਮਤਲਬ ਕੋਈ ਉਪਰਾਲਾ ਕੀਤਾ ਹੈ। ਹੁਣ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਮੈਨੇਜਰ ਜਿਹੜਾ ਹੈ ਉਹ ਕਲੀਅਰ ਸਰਟੀਫਿਕੇਟ ਦੇਵੇਗਾ।
ਮੇਰੇ ਪਿਤਾ ਜੀ ਨੇ 2018 ਦੇ ਵਿੱਚ ਇੱਕ ਲਘੂ ਉਦਯੋਗ, ਛੋਟਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਕਰਜ਼ਾ ਲਿਆ ਸੀ। ਉਹਨਾਂ ਦੀ ਮੈਡੀਕਲ ਕੰਡੀਸ਼ਨ ਸਹੀ ਨਹੀਂ, ਮਤਲਬ ਵਿੱਚ ਕਾਫੀ ਟਾਈਮ ਉਹਨਾਂ ਦਾ ਟ੍ਰੀਟਮੈਂਟ ਚੱਲਿਆ, ਜਿਹਦੇ ਕਰਕੇ ਉਹ ਕਰਜ਼ਾ ਹੀ ਨਹੀਂ ਵਾਪਸ ਕਰ ਪਾਏ। ਅੱਜ ਪੰਜਾਬ ਸਰਕਾਰ ਨੇ ਸਾਡਾ ਜਿਹੜਾ ਐਸਸੀ ਕਾਰਪੋਰੇਸ਼ਨ ਦਾ ਕਰਜ਼ਾ ਸੀ, ਅੱਜ ਉਹ ਪੂਰਾ ਹੀ ਮਾਫ ਕਰ ਦਿੱਤਾ।
ਸਾਡਾ 1.5 ਲੱਖ ਦਾ ਸੀਗਾ ਜੀ, ਇਹ ਆਪਣੇ 2014 ਦਾ ਸੀਗਾ ਜੀ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਸਾਡਾ ਕਰਜ਼ਾ ਮਾਫ ਕੀਤਾ ਉਹਨਾਂ ਨੇ।
ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਪਹਿਲੀ ਵਾਰ ਕਿ ਸਰਕਾਰ ਨੇ ਮਜ਼ਦੂਰ ਵਰਗ ਲਈ ਮਤਲਬ ਕੋਈ ਉਪਰਾਲਾ ਕੀਤਾ ਆ। ਤੇ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਲੋਨ ਸੀ ਤੇ ਨਗਰ ਪੰਚਾਇਤ ਆਫਿਸ ਤੋਂ ਕਾਲ ਗਈ ਸੀ ਕਿ ਮਤਲਬ ਭਗਵੰਤ ਮਾਨ ਸਰਕਾਰ ਵੱਲੋਂ ਲੋਨ ਮਾਫੀ ਹੋਈ ਹੈ ਤੇ ਤੁਹਾਨੂੰ Amritsar ਗੁਰੂ ਨਾਨਕ ਦੇਵ ਯੂਨੀਵਰਸਿਟੀ ਬੁਲਾਇਆ ਗਿਆ ਹੈ। ਤੇ ਉਸ ਸਿਲਸਿਲੇ 'ਚ ਅਸੀਂ ਇੱਥੇ ਆਏ ਹਾਂ। ਤੇ ਹੁਣ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਮੈਨੇਜਰ ਜਿਹੜਾ ਹੈ ਉਹ ਕਲੀਅਰ ਸਰਟੀਫਿਕੇਟ ਦੇਵੇਗਾ।
ਕਿੰਨਾ ਕਰਜ਼ਾ ਸੀ ਤੁਹਾਡਾ ਜਿਹੜਾ?
ਸਟਾਰਟਿੰਗ ਅਮਾਉਂਟ 35,000 ਰੁਪਏ ਉਦੋਂ ਲਿਆ ਸੀ ਫਾਦਰ ਸਾਹਿਬ ਨੇ, ਜਿਹਦੇ ਚੋਂ ਬਾਅਦ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਤੇ ਅਮਨਦੀਪ ਹਸਪੀਟਲ ਉਹ ਐਡਮਿਟ ਰਹੇ। ਅਨਫੋਰਚੂਨੇਟਲੀ ਉਹਨਾਂ ਦਾ ਜਿਹੜਾ ਆਪਰੇਟ ਉਹ ਗਲਤ ਹੋ ਗਿਆ ਸੀ, ਜਿਸ ਕਾਰਨ ਲੋਨ ਦੀ ਕਿਸ਼ਤਾਂ ਟੁੱਟ ਗਿਆ ਸੀ। ਤੇ ਬਾਅਦ ਵਿੱਚ ਅਸੀਂ ਨਾ ਘਰ ਵਾਲੀ ਜਗ੍ਹਾ ਵੇਚ ਕੇ ਉਹ ਲੋਨ ਚੰਡੀਗੜ੍ਹ ਜਿਹੜਾ ਇਹਨਾਂ ਦਾ ਮੇਨ ਦਫ਼ਤਰ ਆ, ਉਸ ਸਮੇਂ ਕਰਮ ਸਿੰਘ ਆਈਏਐਸ ਅਧਿਕਾਰੀ ਸੀ, ਉਹਨਾਂ ਨੂੰ ਮਤਲਬ ਸਾਰਾ ਕੁਝ ਐਪਲੀਕੇਸ਼ਨ ਦਿੱਤੀ ਤੇ 6000 ਰੁਪਏ ਡਿਊ ਅਮਾਉਂਟ ਉਹਨਾਂ ਨੇ ਕਿਹਾ ਤਾਰ ਕੇ ਤੁਹਾਡੀ ਐਨਓਸੀ ਮਿਲ ਜੂਗੀ। ਇਹ ਬਾਅਦ ਵਿੱਚ ਕੁਝ ਘਰੇਲੂ ਕਾਰਨਾਂ ਕਰਕੇ ਫਾਦਰ ਸਾਹਿਬ ਨਹੀਂ ਜਾ ਸਕੇ ਤੇ ਮਹਿਕਮੇ ਵੱਲੋਂ ਫੇਰ ਨੋਟਿਸ ਕੱਢ ਦਿੱਤੇ ਗਏ ਸੀ।
ਹੁਣ ਜਿਹੜਾ ਵਾ
ਕਿੰਨੇ ਸਾਲ ਪਹਿਲਾਂ ਕਰਜ਼ਾ ਲਿਆ ਸੀਗਾ?
ਇਹ 1900 ਕੋਈ 1995 96 ਦੀ ਹੋਣੀ ਗੱਲ।
ਤੇ ਕਿੰਨੇ ਪੈਸੇ ਬਣ ਗਏ ਸੀ?
ਮਤਲਬ ਰਿਕਵਰੀ ਹੁਣ ਫੇਰ ਲੱਖ ਦੇ ਕਰੀਬ 85,000 ਦੇ ਕਹਿੰਦੇ ਹੀ ਬਣਦਾ ਆ। ਅਮਾਉਂਟ ਤੇ ਪਹਿਲਾਂ ਹੀ ਤਰ ਚੁੱਕੇ, ਪਰ ਕੁਝ ਕਈ ਵਾਰ ਮਹਿਕਮਿਆਂ ਦੀ ਅਣਗਹਿਲੀ ਦੇ ਕਾਰਨ ਵੀ ਲੇਬਰ ਕਲਾਸ ਤਬਕਾ ਜਿਹੜਾ ਉਹ ਤੇ ਪਹਿਲਾਂ ਅਨਪੜ੍ਹ ਹੁੰਦਾ ਹੈ ਤੇ ਉਹ ਅਨਪੜ੍ਹਤਾ ਕਾਰਨ ਉਹ ਐਨਓਸੀ ਨਹੀਂ ਲੈ ਕੇ ਆ ਸਕੇ ਤੇ ਜਿਸ ਕਾਰਨ ਫੇਰ ਮਹਿਕਮੇ ਵੱਲੋਂ ਪ੍ਰੋਬਲਮ ਕ੍ਰੀਏਟ ਹੋਈ ਹੈ।
ਮਾਨ ਸਾਹਿਬ ਦੇ ਵੱਲੋਂ ਕਰਜ਼ਾ ਮਾਫ ਕੀਤਾ?
ਦੇਖੋ, ਮਾਨ ਸਾਹਿਬ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਚਲੋ ਪਹਿਲੀ ਵਾਰ ਕਿ ਸਰਕਾਰ ਨੇ ਲੇਬਰ ਕਲਾਸ ਲੋਕਾਂ ਦੀ ਸਾਰ ਲਈ ਆ ਤੇ ਮੈਂ ਚਾਹੁੰਦਾ ਆ ਕਿ ਇਹਦੇ ਨਾਲ ਮਜ਼ਦੂਰ ਵਰਗ ਨੂੰ ਕਾਫੀ ਰਾਹਤ ਮਿਲੇਗੀ। ਬਾਕੀ ਮੈਂ ਖੁਦ ਡਿਸੇਬਲਡ ਹਾਂ, ਹੈਂਡੀਕੈਪਡ ਏ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਜ਼ਰੂਰ ਕਰਾਂਗਾ ਕਿ ਉਹ ਜਿਹੜੇ ਸਪੈਸ਼ਲੀ ਡਿਸੇਬਲਡ ਪਰਸਨ ਨੇ ਉਹਨਾਂ ਲਈ ਸਪੈਸ਼ਲੀ ਰੋਜ਼ਗਾਰ ਪਲਾਨ ਤੇ ਧਿਆਨ ਦੇਣ, ਕਿਉਂਕਿ ਜਿਹੜੇ ਫਿਜ਼ੀਕਲੀ ਹੈਂਡੀਕੈਪ ਲੋਕ ਆ ਉਹ ਮੂਵਮੈਂਟ ਨਹੀਂ ਕਰ ਸਕਦੇ, ਸੜਕਾਂ ਤੇ ਨਹੀਂ ਉਤਰ ਸਕਦੇ। ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਤਰਸ ਦੇ ਆਧਾਰ ਤੇ ਉਹਨਾਂ ਲਈ ਸਪੈਸ਼ਲੀ ਰੋਜ਼ਗਾਰ ਦੀ ਵਿਵਸਥਾ ਕਰੇ, ਟ੍ਰੇਨਿੰਗ ਦੀ ਵਿਵਸਥਾ ਕਰੇ। ਜਿੱਦਾਂ ਕਿ ਸੈਂਟਰ ਗਵਰਨਮੈਂਟ NHFDC ਦੇਣ ਦੀ ਆ, ਉਹ ਵੀ ਬੈਂਕਾਂ ਵੱਲੋਂ ਮਨਾ ਕਰ ਦਿੱਤੀ ਜਾਂਦੀ ਹੈ, ਹੈਂਡੀਕੈਪ ਨੂੰ ਨਹੀਂ ਦਿੱਤਾ ਜਾਂਦਾ, ਕਿਉਂਕਿ ਮੈਂ ਇਸ ਜਿਹੜੀ ਸਿਸਟਮ ਚੋਂ ਪ੍ਰਕਿਰਿਆ ਚੋਂ ਨਿਕਲ ਕੇ ਦੇਖਿਆ ਆ, ਬੈਂਕਾਂ ਵੱਲੋਂ ਕਹਿ ਦਿੱਤਾ ਜਾਂਦਾ ਉਹ ਸਕੀਮਾਂ ਨਹੀਂ ਹੈਗੀਆਂ। ਹੁਣ ਸਰਕਾਰ ਹੁਣ ਵੀ ਦਾਅਵੇ ਕਰ ਰਹੀ ਸੀ ਕਿ ਸਕੀਮਾਂ ਹੈਗੀਆਂ, ਪੋਰਟਲ ਹੈਗੇ ਆ, ਬਟ ਜਿੰਨੀ ਦੇਰ ਤੱਕ ਲੋਕਾਂ ਨੂੰ ਅਵੇਅਰ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਨੂੰ ਉਹਨਾਂ ਫੈਸਿਲਿਟੀਆਂ ਦਾ ਜਿਹੜਾ ਬੈਨੀਫਿਟ ਕਦੀ ਨਹੀਂ ਮਿਲ ਸਕਦਾ।
ਮਨਦੀਪ।
ਤੇ ਕਿੰਨਾ ਕਰਜ਼ਾ ਮਾਫ ਹੋਇਆ ਤੁਹਾਡਾ?
ਮੇਰਾ 1 ਲੱਖ।
ਕਦੋਂ ਦਾ ਕਰਜ਼ਾ ਸੀ ਇਹ ਤੁਹਾਡਾ?
ਕਾਫੀ ਦੇਰ ਦਾ ਹੈ।
ਕਿਸ ਚੀਜ਼ ਦਾ ਕਰਜ਼ਾ?
ਕਾ ਹੋਸ ਵਾਸਤੇ ਲਿਆ ਸੀ, ਮੁੜ ਕੇ ਮੇਰੇ ਘਰ ਹਸਬੈਂਡ ਦਾ ਆਪਰੇਸ਼ਨ ਹੋ ਗਿਆ ਤੇ ਫਿਰ ਹਾਂ।
ਸਰਕਾਰ ਦਾ ਕੀ ਧੰਨਵਾਦ ਕਰਨਾ ਚਾਹੋਗੇ?
ਹਾਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਹੈ ਕਿ ਉਹਨਾਂ ਨੇ ਸਾਡਾ ਗਰੀਬਾਂ ਦਾ ਸੋਚਿਆ। ਬਹੁਤ ਬਹੁਤ ਧੰਨਵਾਦ। ਬਹੁਤ ਅੱਛੀ ਹੈਗੀ ਆ। ਮਹਾਰਾਜ ਉਹਨਾਂ ਨੂੰ ਉੱਤੇ ਤਰੱਕੀ ਦੇਵੇ, ਹਰ ਇਲੈਕਸ਼ਨ 'ਚ ਉਹਨਾਂ ਨੂੰ ਜਿਤਾਵੇ।
ਹਾਂਜੀ ਭਾਜੀ, ਕਿੰਨਾ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ, ਹਲਕਾ ਅਟਾਰੀ, ਪਿੰਡ ਰਣਗੜ੍ਹ।
ਕਿੰਨਾ ਕਰਜ਼ਾ ਸੀ ਤੇ ਕਿਸ ਚੀਜ਼ ਦਾ ਕਰਜ਼ਾ ਸੀ ਤੁਹਾਡੇ ਤੇ?
ਮੇਰੇ ਪਿਤਾ ਜੀ ਨੇ 2018 ਦੇ ਵਿੱਚ ਇੱਕ ਲਘੂ ਉਦਯੋਗ, ਛੋਟਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਕਰਜ਼ਾ ਲਿਆ ਸੀ। ਉਹਨਾਂ ਦੀ ਮੈਡੀਕਲ ਕੰਡੀਸ਼ਨ ਸਹੀ ਨਹੀਂ, ਮਤਲਬ ਵਿੱਚ ਕਾਫੀ ਟਾਈਮ ਉਹਨਾਂ ਦਾ ਟ੍ਰੀਟਮੈਂਟ ਚੱਲਿਆ, ਜਿਹਦੇ ਕਰਕੇ ਉਹ ਕਰਜ਼ਾ ਹੀ ਨਹੀਂ ਵਾਪਸ ਕਰ ਪਾਏ। ਤੇ ਅੱਜ ਪੰਜਾਬ ਸਰਕਾਰ ਨੇ ਸਾਡਾ ਜਿਹੜਾ ਐਸਸੀ ਕਾਰਪੋਰੇਸ਼ਨ ਦਾ ਕਰਜ਼ਾ ਸੀ, ਅੱਜ ਉਹ ਪੂਰਾ ਹੀ ਮਾਫ ਕਰ ਦਿੱਤਾ। 92,000 ਦੇ ਸਮਥਿੰਗ ਕੁਝ ਕਰਜ਼ਾ ਸੀ ਤੇ 62,263 ਰੁਪਏ ਅੱਜ ਮਾਫ ਕਰਤੇ ਉਹਨਾਂ ਨੇ।
ਤੇ ਕਿੰਨੇ ਸਾਲਾਂ ਤੋਂ ਇਹ ਕਰਜ਼ਾ ਤੁਹਾਡੇ ਤੇ?
ਇਹ 3-4 ਸਾਲ ਹੋ ਗਏ ਸੀ ਕਰਜ਼ੇ ਨੂੰ।
ਅੱਛਾ, ਕੀ ਧੰਨਵਾਦ ਕਰਨਾ ਚਾਹੋਗੇ ਸਰਕਾਰ ਦਾ?
ਹਾਂਜੀ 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 ਬਹੁਤ ਅਸੀਂ ਹਾਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਨੇ ਸਾਨੂੰ ਇਹ ਕਰਜ਼ਾ ਮੁਕਤ ਮਾਫ ਕਰਕੇ ਇਸ ਤੋਂ ਸਾਨੂੰ ਮਤਲਬ ਗੁਰਦਿਆਲ ਸਿੰਘ, ਪਿਤਾ ਜੀ ਦਾ ਨਾਮ ਗੁਰਦਿਆਲ ਸਿੰਘ ਸੀ।
ਤੁਹਾਨੂੰ ਕੋਈ ਪੱਤਰ ਦਿੱਤਾ ਗਿਆ ਜਿਸ ਵਿੱਚ ਲਿਖਿਆ ਕਿ ਤੁਹਾਡਾ
ਹਾਂ, ਇਹਨਾਂ ਨੇ ਸਾਨੂੰ ਇੱਕ ਲਿਸਟ ਜਾਰੀ ਕੀਤੀ ਸੀ, ਜਿਹਦੇ ਵਿੱਚ ਫੋਨ ਕਾਲ ਕਰਕੇ ਪਟਵਾਰੀ ਸਾਹਿਬ ਨੇ, ਡੀਐਮ ਸਾਹਿਬ ਨੇ, ਜਿਹੜੇ ਐਸਸੀ ਕਾਰਪੋਰੇਸ਼ਨ ਦੇ, ਉਹਨਾਂ ਨੇ ਬੁਲਾਇਆ ਤੇ ਉਸ ਤੋਂ ਬਾਅਦ ਹੀ ਅੱਗੇ ਜੋ ਪ੍ਰੋਸੀਡ ਬਣਦਾ, ਅੱਜ ਸਰਟੀਫਿਕੇਟ ਦੇ ਦਿੱਤਾ।
ਇਸ ਜਗ੍ਹਾ ਤੇ ਤੁਹਾਨੂੰ ਕੀ ਕੋਈ ਪੱਤਰ ਦਿੱਤਾ ਜਿਸ ਵਿੱਚ ਲਿਖਿਆ ਗਿਆ ਕਿ ਤੁਹਾਡਾ ਕਰਜ਼ਾ ਮਾਫ?
ਹਾਂ, ਉਹ ਲਿਸਟ ਜਾਰੀ ਕੀਤੀ ਹੋਈ ਹੈ ਪੰਜਾਬ ਸਰਕਾਰ ਵੱਲੋਂ।
ਇੱਕ ਬੜਾ
ਹਾਂਜੀ।
ਕਿੰਨਾ ਕਰਜ਼ਾ ਲਿਆ ਸੀ?
ਮੈਂ 1 ਲੱਖ ਉੱਪਰ ਹੀ ਲਿਆ ਸੀ ਤੇ ਫਿਰ ਵਿੱਚੋਂ ਲਾਤਾ ਸੀ, ਫਿਰ ਨਹੀਂ ਲਾਇਆ ਗਿਆ, ਵਿਆਜ ਲੱਗ ਹੋ ਗਿਆ। ਪਰ ਮੈਡਮ ਬਹੁਤ ਅੱਛੇ ਆ।
ਕਿੰਨਾ ਕਿੰਨਾ ਉਤਾਰਿਆ, ਕਿੰਨਾ ਉਤਾਰਿਆ ਸੀ?
ਅੱਧ ਉਤਾਰਤਾ ਹੈ।
ਅੱਛਾ, 50,000 ਉਤਾਰਤਾ ਸੀ ਤੇ ਉਸ ਤੋਂ ਬਾਅਦ ਫਿਰ?
ਹਾਂਜੀ, ਕੀ ਨਾਂ ਜੀ?
ਦਲਜੀਤ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਪਿੰਡ ਗੱਜਰ ਮਹਿਦੂਦ ਹੈ ਜੀ।
ਤੇ ਕਿੰਨਾ ਕਰਜ਼ਾ ਸੀ ਤੁਹਾਡੇ ਸਿਰ ਤੇ ਤੇ ਕਦੋਂ ਦਾ ਸੀ ਇਹ?
ਸਾਡਾ 1.5 ਲੱਖ ਦਾ ਸੀਗਾ ਜੀ, ਇਹ ਆਪਣੇ 2014 ਦਾ ਸੀਗਾ ਜੀ।
ਤੇ ਕਿਸ ਕਰਕੇ ਕਰਜ਼ਾ ਲਿਆ ਗਿਆ ਸੀ ਤੁਹਾਡੇ ਤੋਂ?
ਅਸੀਂ ਟੈਂਟ ਹਾਊਸ ਲਈ ਲਿਆ ਸੀਗਾ ਜੀ।
ਅੱਛਾ।
ਕੁਛ ਕਾਰਨਾਂ ਕਰਕੇ ਥੋੜ੍ਹਾ ਲੇਟ ਹੋ ਗਿਆ ਜੀ।
ਤੇ ਹੁਣ ਸਰਕਾਰ ਤੋਂ ਕੀ ਕਹਿਣਾ ਚਾਹੋਗੇ, ਤੁਹਾਡਾ ਕਰਜ਼ਾ ਮਾਫ ਕਰ ਦਿੱਤਾ ਗਿਆ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਸਾਡਾ ਕਰਜ਼ਾ ਮਾਫ ਕੀਤਾ ਉਹਨਾਂ ਦਾ।
ਤੇ ਲੱਗਦਾ ਹੈ ਕਿ ਅੱਗੇ ਹੋਰ ਵੀ ਉਪਰਾਲੇ ਸਰਕਾਰ ਵਧੀਆ ਕਰੇਗੀ ਹੁਣ?
ਹਾਂਜੀ ਹਾਂਜੀ, ਵਧੀਆ ਕਰ ਰਹੇ ਜੀ।
ਸਰਕਾਰ ਦਾ ਕਿੰਨਾ ਧੰਨਵਾਦ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਨਾਲ ਹੋਰ ਕਿੰਨੇ ਨੇ ਜਿਨ੍ਹਾਂ ਦਾ ਕਰਜ਼ਾ ਮਾਫ ਕੀਤਾ ਗਿਆ?
ਅਸੀਂ ਅੱਜ 35 ਜਣੇ ਸੀਗੇ ਜੀ, ਆਪਣੇ ਗੜ੍ਹਸ਼ੰਕਰ ਏਰੀਏ 'ਚ ਹੈ ਜੀ।
ਅੱਛਾ।
ਹਾਂਜੀ।
ਤੇ 1.5 ਲੱਖ ਦਾ ਕਿੰਨਾ ਤੁਸੀਂ ਵਿਆਜ ਭਰ ਚੁੱਕੇ ਸੀ ਹਾਲੇ ਤੱਕ?
ਨਹੀਂ, ਉਹ ਤਾਂ 2 ਲੱਖ ਸੀਗਾ ਜੀ ਸਾਡਾ ਜੀ। 1.5 ਲੱਖ 'ਚ 2 ਲੱਖ ਆਪਣਾ ਦੇ ਵਾਪਸ ਕਰ ਦਿੱਤਾ ਸੀਗਾ ਜੀ।
ਹਾਂਜੀ।
2 ਲੱਖ ਦਾ ਲਿਆ ਸੀ, ਜਿੱਦਾਂ ਲੇਟ ਹੋਣ ਕਰਕੇ ਵੱਧ ਗਿਆ ਸੀਗਾ ਜੀ।
ਤੁਹਾਨੂੰ ਆਇਡੈਂਟੀਫਾਈ ਕਿਵੇਂ ਕੀਤਾ ਸਰਕਾਰ ਨੇ?
ਨਹੀਂ, ਵਧੀਆ ਕੀਤਾ ਜੀ।
ਨਹੀਂ, ਆਇਡੈਂਟੀਫਾਈ ਕਿਵੇਂ ਕੀਤਾ ਕਿ ਕਿਵੇਂ ਪਤਾ ਲੱਗਾ ਤੁਹਾਡੇ ਤੇ ਕਰਜ਼ਾ ਹੈ, ਉਹਦਾ ਮਾਫ ਕਰਨਾ ਵਾ, ਕਿ ਤੁਹਾਨੂੰ ਕੋਈ ਪਤਾ?
ਉਹ ਤਾਂ ਸਾਨੂੰ ਜਿੱਦਾਂ ਆਪਣੇ ਡੀਐਮ ਸਾਹਿਬ ਹੁਸ਼ਿਆਰਪੁਰ ਤੋਂ ਜੀ।
ਅੱਛਾ।
ਉਹਨਾਂ ਨੇ ਫੋਨ ਕੀਤਾ ਸੀਗਾ ਜੀ ਕਿ ਤੁਹਾਡੇ ਕਰਜ਼ੇ ਮਾਫ ਹੈ, ਜਿਹਦੇ 2020 ਦੇ ਪਹਿਲੇ ਪਹਿਲੇ ਦੇ ਹੈਗੇ ਆ, ਉਹਨਾਂ ਦੇ ਸਾਰੇ ਦੇ ਮਾਫ ਹੈ ਜੀ।
ਤੇ ਅੱਜ ਤੁਹਾਨੂੰ ਕੋਈ ਸਰਟੀਫਿਕੇਟ ਦਿੱਤਾ ਗਿਆ?
ਹਾਂ, ਸਰਟੀਫਿਕੇਟ ਦਿੱਤਾ ਜੀ।
ਅੱਛਾ, ਧੰਨਵਾਦ ਕਰੋਗੇ ਸਰਕਾਰ?
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਨਾਮ ਕੀ ਤੁਹਾਡਾ?